ਕਿਸਾਨ ਵੀਰੋ, ਕਿਸੇ ਵੀ ਝੋਲਾ ਛਾਪ ਤੋਂ AI ਕਰਾਉਣ ਤੋਂ ਬਜਾਏ ਕਿਸੇ ਟੈਕਨੀਕਲੀ ਸਾਊਂਡ ਬੰਦੇ ਤੋਂ AI ਕਰਾਓ।
ਸੋ ਡਾਕਟਰ ਸਾਹਿਬ, ਅਸੀਂ ਇਹ ਜਾਣਨਾ ਚਾਹਾਂਗੇ ਕਿ ਜਿਹੜਾ ਰਿਪੀਟ breeding ਜਾਂ ਇਹ ਕੀ ਹੈ ਤੇ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ?
ਧੰਨਵਾਦ ਡਾਕਟਰ ਅਰੋੜਾ। ਤਿੰਨ ਵਾਰ ਤੋਂ ਜ਼ਿਆਦਾ ਮਸਨੂਈ ਗਰਭਦਾਨ ਜਾਂ ਨੈਚੁਰਲ ਤੌਰ ਤੇ ਆਪਾਂ ਜਿਹੜਾ ਕੁਦਰਤੀ ਗਰਭਦਾਨ ਕਰਾਉਂਦੇ ਆ ਸਾਨ੍ਹ ਜਾਂ ਝੋਟੇ ਤੋਂ, ਉਸ ਤੋਂ ਬਾਅਦ ਵੀ ਉਹ ਜਾਨਵਰ ਆ ਜਿਹੜਾ ਮਾਦਾ ਜਾਨਵਰ ਕਨਸੀਵ ਨਹੀਂ ਕਰਦਾ ਜਾਂ ਗੱਭਣ ਨਹੀਂ ਠਹਿਰਦਾ, ਫਿਰ ਚੌਥੀ ਵਾਰੀ ਬੋਲ ਜਾਂਦਾ, ਉਹਨੂੰ ਅਸੀਂ ਰਿਪੀਟ ਬਰੀਡਰ ਕਹਿ ਦਿੰਦੇ ਆ ਜਾਂ ਉਹ ਸਾਡਾ ਜਾਨਵਰ ਫਰਾਹ ਹੋ ਗਿਆ।
ਜੀ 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 ਜੀ
ਡਾਕਟਰ ਸਾਹਿਬ, ਇਹ ਫਰਾਹ ਹੋਣ ਦੇ ਪਹਿਲਾਂ ਦੋ ਕਾਰਨ ਮੰਨੇ ਜਾਂਦੇ ਸੀ, ਇੱਕ ਨਰ ਜਾਨਵਰ ਵੱਲੋਂ, ਇੱਕ ਮਾਦਾ ਜਾਨਵਰ ਵੱਲੋਂ।
ਜੀ ਜੀ
ਪਰ ਸਾਇੰਸ ਨੇ ਹੁਣ ਤੀਜਾ ਬੰਦਾ ਇੱਕ ਵਿੱਚ ਹੋਰ ਖੜਾ ਕਰਤਾ, ਉਹ ਕਰਤਾ ਟੈਕਨੀਸ਼ੀਅਨ, ਜਿਹਨੇ AI ਕਰਨੀ ਆ।
ਜੀ ਜੀ ਜੀ
ਔਰ ਮੈਂ ਆਪਣੇ ਇਸ ਜਿਹੜਾ ਹੈਗਾ ਤਜਰਬਾ ਜਿਹੜਾ ਸਾਡਾ 20-22 ਸਾਲ ਦਾ ਡਿਪਾਰਟਮੈਂਟ ਦੇ ਵਿੱਚ ਹੈਗਾ ਜਾਂ ਅਸੀਂ ਆਪ ਕੰਮ ਕੀਤਾ, ਅਸੀਂ ਮੇਰੇ ਹਿਸਾਬ ਦੇ ਨਾਲ ਜਿਹੜਾ ਤੀਜਾ ਫੈਕਟਰ ਆ ਜਿਹੜਾ ਹੁਣ ਲਿਟਰੇਚਰ ਨੇ ਐਡ ਕੀਤਾ ਕਿ ਟੈਕਨੀਸ਼ੀਅਨ ਬਹੁਤ ਹੀ ਟ੍ਰੇਨਡ ਹੋਣਾ ਚਾਹੀਦਾ।
ਜੀ ਜੀ
ਉਹਨੇ ਟਾਈਮ ਆਫ ਜਿਹੜਾ ਇਨਸੈਮੀਨੇਸ਼ਨ ਵੀ ਜਿਹੜਾ ਉਹਨੇ ਅਸਰਟਨ ਕਰਨਾ ਵੀ ਇਹਨੂੰ ਦੁਬਾਰਾ ਟੀਕਾ ਲੱਗਣ ਦੀ ਲੋੜ ਹੈ ਕਿ ਨਹੀਂ ਹੈ, ਆਇਆ animal ਜਦੋਂ ਉਹ AI ਕਰ ਰਿਹਾ ਉਹ ਕਿੰਨੀ ਹੀਟ 'ਚ ਹੈ, ਕੀ ਇਹਦੀ ਹੀਟ ਉਸ ਦੇ ਸੀਮਨ ਦੀ ਲਾਈਫ ਰਹਿੰਦੇ ਰਹਿੰਦੇ ਖਤਮ ਹੋ ਜਾਏਗੀ ਜਾਂ ਇਸ ਨੂੰ ਦੁਬਾਰਾ ਉਸੇ ਹੀਟ ਦੇ ਵਿੱਚ 12 ਜਾਂ 18 ਘੰਟੇ ਬਾਅਦ ਟੀਕਾ ਲਾਉਣ ਦੀ ਹੋਰ ਲੋੜ ਹੈ।
ਜੀ
ਨੰਬਰ 1। ਨੰਬਰ 2, ਜੇ ਉਹ ਇੰਨਾ ਹੀ ਟ੍ਰੇਨਡ ਹੈ ਤਾਂ ਉਹ animal ਦੀਆਂ ਤਾਰਾਂ ਜਾਂ ਜਦੋਂ ਉਹ ਰੈਕਟਲ ਉਹਦਾ ਕਰੂਗਾ, ਪਰ ਰੈਕਟਲ ਐਗਜ਼ਾਮੀਨੇਸ਼ਨ ਕਰੂਗਾ ਜਾਨਵਰ ਦਾ, ਉਹ ਇਸ ਗੱਲ ਪੱਖੋਂ ਵੀ ਜੇ ਉਹ ਇੰਨਾ ਟ੍ਰੇਨਡ ਹੈ ਉਹ ਇਸ ਗੱਲੋਂ ਵੀ ਜਾਣੂ ਹੋ ਜਾਏਗਾ ਕਿ ਜਾਨਵਰ ਦੇ ਅੰਦਰ ਇਨਫੈਕਸ਼ਨ ਹੈ ਜਾਂ ਨਹੀਂ ਹੈ।
ਜੀ ਜੀ। ਸੋ ਯੂਟਰਸ ਦੀ ਟੋਨ ਤੋਂ ਵੇਖ ਕੇ,
ਟੋਨ ਤੋਂ ਤੇ ਉਹਦੀ ਪਲਪੇਸ਼ਨ, ਉਹਦੇ ਟੈਕਸਚਰ ਤੋਂ ਪਤਾ ਲੱਗ ਜਾਂਦਾ ਵੀ ਇਹ ਡਫੀ ਹੈ ਜਾਂ ਇਹ ਨਾਰਮਲ ਹੈ। ਕਿਸਾਨ ਵੀਰੋ, ਕਿਸੇ ਵੀ ਝੋਲਾ ਛਾਪ ਜਾਂ ਉਸ ਤੋਂ AI ਕਰਾਉਣ ਤੋਂ ਬਜਾਏ ਕਿਸੇ ਟੈਕਨੀਕਲੀ ਸਾਊਂਡ ਬੰਦੇ ਤੋਂ AI ਕਰਾਓ। ਉਹ ਤੀਜੀ ਗੱਲ ਹੋਰ, ਜੇ ਉਹ ਬੰਦਾ ਤੁਹਾਡਾ ਟ੍ਰੇਨਡ ਨਹੀਂ ਹੈ, ਉਹ ਤੁਹਾਡੇ ਜਿਹੜਾ ਜੈਨੀਟੇਲੀਆ, ਜਿਹੜਾ ਆਪਣਾ ਬੱਚੇਦਾਨੀ ਆ, ਉਹਨੂੰ ਵੀ ਨੁਕਸਾਨ ਕਰ ਸਕਦਾ ਹੈ, ਜੋ ਅੱਗੇ ਤੋਂ ਉਹਨੂੰ ਗਰਭਦਾਨ ਠਹਿਰਾਉਣ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਕ੍ਰੀਏਟ ਕਰੇਗਾ ਤੇ ਉਹ ਇੱਕ ਕਾਰਨ ਬਣ ਜਾਊਗਾ ਉਹ ਉਹਦੇ ਰਿਪੀਟ ਬਰੀਡਰ ਹੋਣ ਦਾ, ਕਿ ਉਹ ਇੰਨਾ ਉਹਨੂੰ ਉਹ।
ਜੀ ਜੀ ਜੀ
ਇਹ ਤਾਂ ਹੋ ਗਿਆ ਤੁਹਾਡਾ ਟੈਕਨੀਸ਼ੀਅਨ ਬਾਰੇ।
ਜੀ
ਜਿਹੜੇ ਦੋ ਪਹਿਲੇ ਕਾਰਨ ਨੇ ਜੋ ਆਪਾਂ ਸ਼ੁਰੂ ਤੋਂ ਕਹਿੰਦੇ ਆਨੇ, ਇੱਕ ਮੇਲ ਵੱਲੋਂ, ਦੂਸਰਾ ਮਾਦਾ।
ਜੀ।
ਪਹਿਲਾਂ ਨਰ। ਨਰ ਦਾ ਜੇ ਅਸੀਂ ਮਸਨੂਈ ਗਰਭਦਾਨ ਦੀ ਗੱਲ ਕਰੀਏ ਤਾਂ ਉਹਦੇ 'ਚ ਸਾਡੇ ਕੋਲੇ ਦੋ ਤਿੰਨ ਗੱਲਾਂ ਹੀ ਰਹਿ ਜਾਂਦੀਆਂ, ਕਿਉਂਕਿ ਸੀਮਨ ਨੂੰ ਪਹਿਲੀ ਤਾਂ ਗੱਲ ਆ ਜਿਹੜਾ ਆਪਾਂ ਉਹਨੂੰ ਹੈਂਡਲ ਕਰ ਰਹੇ ਹਾਂ, ਜਿਹੜੇ ਅਸੀਂ ਕੰਟੇਨਰ ਦੇ ਵਿੱਚ ਹੈਂਡਲ ਕਰ ਰਹੇ ਹਾਂ, ਕੀ ਅਸੀਂ ਉਹਦੇ ਵਿੱਚ ਗੈਸ ਮੇਨਟੇਨ ਕਰ ਰਹੇ ਹਾਂ?
ਜੀ। ਜੀ। ਜੀ।
ਕੀ ਅਸੀਂ ਉਹਨੂੰ ਬਾਰ-ਬਾਰ ਉੱਪਰ ਥੱਲੇ ਤਾਂ ਨਹੀਂ ਕਰ ਰਹੇ ਵੀ ਉਹਨੂੰ ਐਕਸਪੋਜ਼ ਕਰਕੇ ਅਸੀਂ ਰਿਪੀਟਡ ਉਹਨੂੰ ਅਸੀਂ ਜਿਹੜੇ ਹੈਗੇ ਆ ਥਰਮਲ ਸ਼ੌਕ ਦੇਈ ਜਾਂਦੇ ਹਾਂ।
ਜੀ ਜੀ।
ਉਹਦੇ ਨਾਲ ਕੀ ਹੈ, ਜਦੋਂ ਇੱਕ ਥਰਮਲ ਸ਼ੌਕ ਲੱਗ ਜੇ, 50% ਜਿਹੜੇ ਸਪਰਮ ਆ ਸਾਡੇ ਉਹ ਮਰ ਜਾਂਦੇ ਆ।
ਸੋ ਤੁਹਾਡਾ ਕਹਿਣ ਦਾ ਮਤਲਬ ਸੀਮਨ ਦੀ ਕੁਆਲਿਟੀ ਅੱਛੀ ਹੋਣੀ ਚਾਹੀਦੀ।
ਸੀਮਨ ਦੀ ਕੁਆਲਿਟੀ ਅੱਛੀ ਹੋਣੀ ਚਾਹੀਦੀ ਆ। ਨੰਬਰ 2, ਉਹਦੇ ਚ ਮੇਲ ਦਾ ਇੱਕ ਹੋਰ ਫੈਕਟਰ ਹੈ ਵੀ ਥਾਇੰਗ ਪ੍ਰੋਪਰ ਹੋਣੀ ਚਾਹੀਦੀ ਹੈ।
ਜੀ।
ਥਾਇੰਗ ਜਿਹੜੀ ਹੈਗੀ ਆ, ਮਤਲਬ ਜਦੋਂ ਅਸੀਂ ਜਿਹੜਾ ਫਰੋਜ਼ਨ ਸੀਮਨ ਹੈ ਸਾਡਾ, ਉਹਨੂੰ 37 ਡਿਗਰੀ ਤੇ ਪਾਣੀ ਦੇ ਵਿੱਚ 30 ਸੈਕਿੰਡ ਲਈ ਜਿਹੜਾ ਥਾ ਕਰਨਾ।
ਜੀ।
ਉਸ ਤੋਂ ਬਾਅਦ ਸਟਰਾ ਦਾ ਜਿਹੜਾ ਸੁਕਾਉਣਾ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਆ, ਕਿਉਂਕਿ ਜੇ ਪਾਣੀ ਦਾ ਇੱਕ ਡ੍ਰੌਪ ਵੀ ਨਾਲ ਚਲਾ ਗਿਆ, ਤੁਹਾਡਾ ਸਾਰਾ ਸੀਮਨ ਡੈੱਡ ਹੋ ਜਾਣਾ।
ਜੀ ਜੀ।
ਕੱਟਣ ਨੂੰ, ਸਟਰਾ ਨੂੰ ਕੱਟਣ ਤੋਂ ਪਹਿਲਾਂ ਜਿਹੜਾ ਸੀਮਨ ਦਾ ਸਟਰਾ ਉਹਨੂੰ ਸੁਕਾਉਣਾ ਕਾਟਨ ਨਾਲ, ਟਿਸ਼ੂ ਪੇਪਰ ਨਾਲ, ਜਿਸ ਤਰ੍ਹਾਂ ਵੀ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ ਜੀ।
ਨੰਬਰ 3, AI ਕਰਨ ਤੋਂ ਪਹਿਲਾਂ ਜਦੋਂ ਤੁਸੀਂ ਸਟਰਾ ਕੱਟਦੇ ਹੋ, ਉਹ ਬਿਲਕੁਲ ਸਿੱਧਾ ਕੱਟਿਆ ਹੋਣਾ ਚਾਹੀਦਾ, ਕਿਉਂਕਿ ਜੇ ਤੁਸੀਂ ਉਹਨੂੰ ਟੇਢਾ ਕੱਟ ਦੋਗੇ ਤਾਂ ਤੁਹਾਡਾ ਸਟਰਾ ਸ਼ੀਥ ਦੇ ਵਿੱਚ ਹੀ ਰਹਿ ਜਾਊਗਾ।
ਜੀ। ਜੀ।
ਉਹ ਲਈ ਤੁਸੀਂ ਇੱਕ ਰਿਪੀਟ ਬਰੀਡਰ ਦਾ ਕਾਰਨ ਬਣ ਗਏ। ਐਕਚੁਅਲ ਦੇ ਵਿੱਚ ਫਿਜ਼ੀਕਲੀ ਉਹ AI ਹੁੰਦੀ ਹੀ ਨਹੀਂ, ਕਿਉਂਕਿ ਸੀਮਨ ਹੀ ਉੱਥੇ ਰਹਿ ਗਿਆ।
ਹੋਈ ਨਹੀਂ, ਕਿਉਂਕਿ ਸੀਮਨ ਨਹੀਂ ਚਲਾ ਗਿਆ। ਜੀ।
ਤੇ ਹੁਣ ਆਜੋ ਆਪਾਂ ਨਰ ਜਾਂ ਫੀਮੇਲ, ਮਾਦਾ ਜਾਂ ਫੀਮੇਲ ਜਾਨਵਰ ਵਾਲੇ ਪਾਸੇ।
ਜੀ।
ਨੰਬਰ 1, ਉਹਦਾ ਕਾਰਨ ਕਈ ਜਮਾਂਦਰੂ ਨੁਕਸ ਹੁੰਦੇ ਆ, ਜਿਹਦੇ ਵਿੱਚ ਬੱਚੇਦਾਨੀ ਦੇ ਵਿੱਚ ਕੋਈ ਪ੍ਰੋਬਲਮ ਆ, ਉਹਦੀ ਅੰਡੇਦਾਨੀ ਦੇ ਵਿੱਚ ਕੋਈ ਪ੍ਰੋਬਲਮ ਆ, ਉਹਦੇ ਬੱਚੇਦਾਨੀ ਦੇ ਮੂੰਹ ਦੇ ਵਿੱਚ ਕੋਈ ਪ੍ਰੋਬਲਮ ਆ, ਜਿਹਦੇ ਕਰਕੇ ਸਪਰਮ ਤੇ ਅੰਡੇ ਦਾ ਮੇਲ ਨਹੀਂ ਹੋ ਸਕਦਾ।
ਜੀ। ਜੀ ਜੀ।
ਨੰਬਰ 1। ਨੰਬਰ 2, ਮੇਲ ਹੋ ਗਿਆ, ਉਹਦੇ ਬੱਚੇਦਾਨੀ ਵਿੱਚ ਇੰਨੀ ਤਾਕਤ ਨਹੀਂ ਕਿ ਉਹ ਭਰੂਣ ਨੂੰ ਰੱਖ ਸਕੇ ਜਮਾਂਦਰੂ ਤੌਰ ਤੇ।
ਜੀ। ਜੀ।
ਤੇ ਉਹ ਇਹੋ ਜਿਹੇ ਜਾਨਵਰ ਜੇ ਤੁਹਾਡੇ ਕੋਲੇ ਹੈਗੇ ਆ ਤਾਂ ਆਪਾਂ ਨੂੰ ਇਹ ਜਾਨਵਰ ਘਰੋਂ ਕੱਢਣੇ ਪੈਣਗੇ, ਕਿਉਂਕਿ ਇਹਨਾਂ ਦਾ ਕੋਈ ਇਲਾਜ ਨਹੀਂ ਜਿਨ੍ਹਾਂ ਨੂੰ ਜਮਾਂਦਰੂ ਪ੍ਰੋਬਲਮ
ਜੀ। ਮਤਲਬ ਉਹ ਕਲਿੰਗ ਉਹਨਾਂ ਨੂੰ ਕਹਿੰਦੇ ਆ ਵੀ ਛਾਂਟੀ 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 ਜ਼ਰੂਰੀ ਹੈ।
ਆ। ਕਲਿੰਗ ਉਹਦੀ ਜ਼ਰੂਰੀ ਆ, ਉਹਦੀ ਛਾਂਟੀ ਜ਼ਰੂਰੀ ਆ, ਉਸ ਤੋਂ ਬਿਨਾਂ ਆਪਾਂ ਕੁਛ ਨਹੀਂ ਉਹਦਾ ਕਰ ਸਕਦੇ ਕੋਈ ਉਹਦਾ, ਕਿਉਂਕਿ ਜਮਾਂਦਰੂ ਹੈ, ਉਹਦਾ ਕੋਈ ਹੱਲ ਨਹੀਂ।
ਜੀ ਜੀ।
ਨੰਬਰ 1। ਨੰਬਰ 2, ਇੱਕ ਕਿਸਾਨ ਵੀਰਾਂ ਨੂੰ ਮੈਂ ਹੋਰ ਦੱਸਣਾ ਚਾਹੁੰਦਾ ਵੀ ਜੇ ਗਾਂ ਦੇ ਵਿੱਚ ਖਾਸ ਤੌਰ ਤੇ ਹੁੰਦਾ, ਵੱਛੀ ਤੇ ਵੱਛਾ
ਜੀ।
ਇਕੱਠੇ ਹੁੰਦੇ ਆ, ਟਵਿੰਸ, ਤਾਂ ਉਹ ਜਿਹੜੀ ਵੱਛੀ ਪੈਦਾ ਹੋਊਗੀ ਉਹਨੂੰ ਪਹਿਲੇ ਦਿਨ ਤੋਂ ਹੀ ਕੱਢ ਦੇਣ,
ਜੀ। ਹਾਂਜੀ। ਜੀ।
ਉਹ ਰਿਪੀਟ ਬਰੀਡਰ ਬਣੂਗੀ ਬਣੂਗੀ ਜੇ ਉਹ ਹੀਟ 'ਚ ਆਉਂਦੀ ਆ। ਕੁਛ ਇੱਦਾਂ ਦੇ ਇਹ ਵੀ ਆ ਜਿਹੜੀਆਂ ਹੀਟ 'ਚ ਨਹੀਂ ਆਉਂਦੀਆਂ, ਜਿਹੜੀਆਂ ਆਉਂਦੀਆਂ ਨੇ ਉਹ ਰਿਪੀਟ ਬਰੀਡਰ ਰਹਿਣਗੀਆਂ, ਕਿਉਂਕਿ ਉਹ ਫ੍ਰੀ ਮਾਰਟਨ ਹੁੰਦੀ ਆ, ਜਿਹੜਾ ਉਹਦੇ ਮੇਲ ਦੇ ਹਾਰਮੋਨ ਨਾਲ ਉਹਦੇ ਬੱਚੇ ਦੇ ਪਏ ਆ, ਉਹ ਉਹਨੂੰ ਗਰਭ ਦੇ ਵਿੱਚ ਹੀ ਨੁਕਸਾਨ ਪਹੁੰਚਾ ਦਿੰਦੇ ਆ ਤੇ ਉਹ ਜਾਨਵਰ ਕੰਸੈਪਸ਼ਨ ਦੇ ਤੇ ਸੂਆ ਦੇਣ ਦੇ ਲਾਇਕ ਨਹੀਂ ਰਹਿੰਦੀ ਉਹ ਬੱਚੀ।
ਤੁਹਾਡਾ ਕਹਿਣ ਦਾ ਮਤਲਬ ਹੈ ਜੇ ਵੱਛੀ ਤੇ ਵੱਛਾ ਇਕੱਠਾ ਹੈ ਤੇ ਤੁਸੀਂ ਇਹਨੂੰ ਵੱਛੀ ਨਾ ਸਮਝੋ, ਵੱਛਾ ਹੀ ਸਮਝੋ।
ਤਾਂ ਬੱਚਾ ਹੀ ਸਮਝੋ ਉਹਨੂੰ।
ਜੀ।
ਅੱਛਾ ਜੀ, ਉਸ ਤੋਂ ਅੱਗੇ ਆ ਗਿਆ ਮੈਨੇਜਮੈਂਟਲ ਕਾਰਨ। ਮੈਨੇਜਮੈਂਟਲ ਕੀ ਹੈ? ਮੈਨੇਜਮੈਂਟਲ ਦੇ ਵਿੱਚ ਹੈ ਤੁਹਾਡੀ ਸਫਾਈ ਕਿੰਨੀ ਹੈ,
ਜੀ।
ਤੁਹਾਡਾ ਹੀਟ ਡਿਟੈਕਸ਼ਨ ਦਾ ਟਾਈਮ ਕਿੰਨਾ, ਜਿਹੜਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਬਈ ਤੁਹਾਨੂੰ ਇਹ ਮਾਲਕ ਨੂੰ ਪਤਾ ਲੱਗੇ ਵੀ ਜਾਨਵਰ ਦੀ ਹੀਟ ਸ਼ੁਰੂ ਕਦੋਂ ਹੋਈ ਆ ਤੇ ਮੈਂ ਟੀਕਾ ਕਦੋਂ ਲਵਾਉਣਾ।
ਜੀ। ਠੀਕ ਹੈ।
ਨੰਬਰ 3, ਇਨਫੈਕਸ਼ੀਅਸ।
ਜੀ।
ਕੋਈ ਵੀ ਇਨਫੈਕਸ਼ਨ ਹੈ ਬੱਚੇਦਾਨੀ ਦੇ ਵਿੱਚ, ਕਿਸਾਨ ਵੀਰਾਂ ਨੂੰ ਆਪਣੀ ਜਿਹੜਾ ਹਰਡ ਹੈ ਉਹਦੀ ਇੱਕ ਰੂਲ ਬਣਾ ਕੇ ਚੱਲਣਾ ਚਾਹੀਦਾ ਵੀ TB, JD, ਬਰੂਸੀਲੋਸਿਸ, IBR ਇਹਦੀ ਟੈਸਟਿੰਗ ਜੇ ਕਰਾ ਲੈਣ ਤਾਂ ਕਿਸੇ ਹੱਦ ਤੱਕ ਉਹ ਜਿਹੜਾ ROP ਤੇ ਰਿਪੀਟ breeding ਤੋਂ ਬਚ ਸਕਦੇ ਆ।
ਜੀ।
ਅੱਗੇ ਆ ਗਿਆ ਤੁਹਾਡਾ ਨਿਊਟ੍ਰੀਸ਼ਨਲ।
ਜੀ।
ਨਿਊਟ੍ਰੀਸ਼ਨ ਦੇ ਵਿੱਚ ਕੀ ਹੈ, ਸਾਡੇ ਪਿੰਡਾਂ ਦੇ ਵਿੱਚ ਇੱਕ ਪ੍ਰੋਬਲਮ ਹੈ, ਘਰੇ ਸਾਡੇ ਕਣਕ ਘਰ ਦੀ ਹੁੰਦੀ ਆ ਤੇ ਚੌਲ ਘਰ ਦੇ ਹੁੰਦੇ ਆ, ਜੌਂ ਘਰ ਦੇ ਹੁੰਦੇ ਆ ਤੇ ਮੱਕੀ ਘਰ ਦੀ ਹੁੰਦੀ ਆ, ਬਸ ਉਹਦਾ ਹੀ ਅਸੀਂ ਦਲੀਆ ਪਸਾਉਣਾ ਤੇ ਪਾ ਦੇਣਾ।
ਜੀ। ਜੀ।
ਨਾ ਅਸੀਂ ਪ੍ਰੋਟੀਨ ਪਾਉਂਦੇ ਆ ਤੇ ਨਾ ਅਸੀਂ ਧਾਤਾਂ ਦਾ ਚੂਰਾ ਪਾਉਂਦੇ ਆ।
ਜੀ। ਜੀ।
ਇਸ ਕਰਕੇ ਇਹ ਦੋਨਾਂ ਦਾ ਬਹੁਤ ਵੱਡਾ ਰੋਲ ਹੈ ਕੰਸੈਪਸ਼ਨ ਦੇ ਵਿੱਚ। ਇੱਕ ਸੰਤੁਲਿਤ ਖੁਰਾਕ ਦੇਣਾ, ਖਾਸ ਤੌਰ ਤੇ ਅੱਜ ਕੱਲ੍ਹ ਸਾਇੰਸ ਕਹਿ ਰਹੀ ਆ ਵੀ ਜਿਹੜੇ ਟਰੇਸ ਮਿਨਰਲ ਦਾ ਉਹ ਪ੍ਰੋਪਰ ਮਾਤਰਾ ਦੇ ਵਿੱਚ ਜਾਣੇ ਚਾਹੀਦੇ ਆ।